ਮਕਾਨ ਵੱਡਾ ਲੈ ਲਿਆ, ਸ਼ਿਫਟ ਕਰ ਲਿਆ, ਕਿਸੇ ਹੋਰ ਸ਼ਹਿਰ ਚਲੇ ਗਏ। ਉਸ ਤੋਂ ਬਾਅਦ ਕੀ ਅਸੀਂ ਜਿਨ੍ਹਾਂ ਦੀ ਪੂਜਾ ਕੀਤੀ ਹੈ, ਕੀ ਅਸੀਂ ਉਹਨਾਂ ਨੂੰ ਕੂੜੇ 'ਚ ਸਿੱਟ ਦਾਂਗੇ? ਅਸੀਂ ਕਿਤੇ ਉਹਨਾਂ ਨੂੰ ਪਿੱਪਲ ਥੱਲੇ ਰੱਖ ਦਾਂਗੇ? ਤਕਲੀਫ ਹੈ ਸਾਡੀ ਸਾਰੇ ਸਨਾਤਨੀਆਂ ਦੀ, ਕਿਉਂਕਿ ਸਾਡੇ ਕੋਲ ਕੋਈ ਵਿਕਲਪ ਹੈ ਨਹੀਂਗਾ ਵੀ ਅਸੀਂ ਥਾਂ ਥਾਂ ਤੇ ਫਲੈਕਸ ਲਗਾ ਰਹੇ ਹਾਂ, ਲੋਕਾਂ ਨੂੰ ਕਹਿ ਰਹੇ ਹਾਂ ਕਿ ਭਾਈ ਧਰਮ ਦਾ ਅਪਮਾਨ ਹੁੰਦਾ, ਚਿੱਤਰ ਫੋਟੋਆਂ ਨਾ ਸਿੱਟੋ, ਸਾਨੂੰ ਤਾਂ ਅਸੀਂ ਸੰਭਾਲਾਂਗੇ। ਕਈ ਵਾਰ ਬੜਾ ਦੁੱਖ ਲੱਗਦਾ ਹੈ, ਸ਼ਰਮ ਆਉਂਦੀ ਹੈ ਵੀ ਐਸੇ ਸਥਿਤੀ ਦੇ ਵਿੱਚ ਸਾਡੇ ਪੂਜਨੀਆਂ ਦੇ ਰੂਪ ਪਏ ਨੇ। ਦੇਖੋ ਜੀ, ਸਮਾਂ ਇਸ ਸੇਵਾ ਨੂੰ ਤਾਂ ਮੈਨੂੰ ਕਈ ਸਾਲ ਹੋ ਗਏ, ਲਗਭਗ ਮੈਂ ਕਹਾਂਗਾ ਤਾਂ ਛੇ ਛੇ ਸਾਲ ਹੋ ਗਏ। ਬੜੇ ਛੋਟੇ ਸਤਰ ਤੇ ਜਿੱਥੋਂ ਜਾਣਾ ਉੱਥੋਂ ਹੁਣ ਚੱਕ ਲੈਣੀਆਂ ਫੋਟੋਆਂ। ਉਦੋਂ ਮੈਂ ਜਲ ਪ੍ਰਵਾਹ ਕਰਦਾ ਸੀਗਾ। ਹੁਣ ਮੈਂ ਬਕਾਇਦਾ ਅਸੀਂ ਇੱਕ ਆਪਣੀ ਸੰਸਥਾ ਬਣਾ ਲਈ ਹੈ, ਦੇਵ ਸਰਿਤ ਫਾਊਂਡੇਸ਼ਨ। ਅਸੀਂ ਉਹਦੇ ਅੰਤਰਗਤ ਇਹ ਸਾਰਾ ਕੰਮ ਕਰ ਰਹੇ ਹਾਂ। ਮੈਂ ਚੰਡੀਗੜ੍ਹ ਗਿਆ, ਮੈਂ ਦਿੱਲੀ ਗਿਆ, ਮੈਂ ਗਾਜ਼ੀਆਬਾਦ ਗਿਆ, ਯਾਨੀ ਮੈਂ ਜਿੱਥੇ ਵੀ ਜਾਣਾ ਉੱਥੇ ਮੈਨੂੰ ਇਹ ਮੰਦਭਾਗੇ ਦ੍ਰਿਸ਼ ਦੇਖਣ ਨੂੰ ਮਿਲਦੇ ਨੇ। ਤੋ ਮੈਂ ਇਹੀ ਕਾਮਨਾ ਕਰਾਂਗਾ ਮੇਰੇ ਮਾਲਕ ਦੇ ਅੱਗੇ ਕਿ ਬਹੁਤ ਜਲਦੀ ਅਸੀਂ ਹੁਣ ਹਿੰਦੂ ਸੰਭਲਾਂਗੇ, ਸਨਾਤਨੀ ਆਪਣੇ ਦੇਵੀ ਦੇਵਤਿਆਂ ਦਾ ਅਪਮਾਨ ਹੁਣ ਹੋਣ ਤੋਂ ਅਸੀਂ ਰੋਕਾਂਗੇ।
ਨਮਸਕਾਰ, ਤੁਸੀਂ ਦੇਖ ਰਹੇ ਹੋ the city headline. Poster ਲੱਗਿਆ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਨਵਾਂ ਇੱਕ ਸੰਸਥਾ ਨੇ ਕਦਮ ਚੁੱਕਿਆ ਆ, ਜਿੱਥੇ ਸਾਨੂੰ ਹੁਣ ਆਪਣੀਆਂ ਘਰ ਦੇ ਵਿੱਚ ਪਈਆਂ ਧਾਰਮਿਕ ਤਸਵੀਰਾਂ, ਮੂਰਤੀਆਂ ਦੀ ਬੇਅਦਬੀ ਕਰਨ ਦੀ ਲੋੜ ਨਹੀਂ ਹੈਗੀ। ਅਸੀਂ ਇਸ ਨੰਬਰ ਤੇ ਡਾਇਲ ਕਰ ਸਕਦੇ ਹਾਂ ਤੇ ਉਹਨਾਂ ਨੂੰ ਤਸਵੀਰਾਂ ਦੇ ਸਕਦੇ ਹਾਂ। ਮੁੱਖ ਇਸ ਸੰਸਥਾ ਦੇ ਮੁੱਖ ਸੇਵਾਦਾਰ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ ਤੇ ਜਾਣਾਂਗੇ ਪੂਰੀ ਕੀ ਪ੍ਰਕਿਰਿਆ ਹੋਵੇਗੀ, ਕਿਸ ਤਰ੍ਹਾਂ ਜਿਹੜੀਆਂ ਅਸੀਂ ਆਪਣੇ ਧਰਮ ਦੀਆਂ ਜਿਹੜੀਆਂ ਤਸਵੀਰਾਂ ਨੇ ਉਹਨਾਂ ਦੀ ਸਾਂਭ ਸੰਭਾਲ ਕਰ ਸਕਦੇ ਹਾਂ ਤੇ ਕਿਸ ਤਰ੍ਹਾਂ ਉਹਨਾਂ ਨੂੰ ਦੇ ਸਕਦੇ ਹਾਂ, ਪੂਰੀ ਗੱਲਬਾਤ ਕਰਵਾਵਾਂਗੇ। ਤਾਂ ਪੰਡਿਤ ਜੀ ਸਾਡੇ ਨਾਲ ਮੌਜੂਦ ਆ ਤੇ ਗੱਲਬਾਤ ਕਰਦੇ ਆ। ਨਮਸਕਾਰ ਪੰਡਿਤ।
ਨਮਸਕਾਰ ਜੀ, ਹਰ ਹਰ ਮਹਾਦੇਵ।
ਤੁਸੀਂ ਇਹ ਇੱਕ ਨਵੀਂ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਆ ਲੋਕਾਂ ਨੂੰ ਜਾਗਰੂਕ ਕਰਨ ਦੀ, ਇਸ ਦਾ ਵਿਚਾਰ ਕਿਵੇਂ ਆਇਆ ਸੀ?
ਪ੍ਰਕਿਰਿਆ ਤੁਸੀਂ ਸ਼ਾਇਦ ਕਹਿ ਰਹੇ ਹੋ, ਤੁਸੀਂ ਜਿਹੜਾ ਜਿਵੇਂ ਵੇਖ ਰਹੇ ਹੋ ਲਿਖਿਆ ਹੋਇਆ ਵੀ ਆਪਣੇ ਘਰ 'ਚ ਪਏ ਚਿੱਤਰ ਫੋਟੋਆਂ ਥਾਂ ਥਾਂ ਤੇ ਨਾ ਸਿੱਟੋ ਤੇ ਧਰਮ ਦਾ ਅਪਮਾਨ ਹੁੰਦਾ, ਸਾਨੂੰ ਤਾਂ ਅਸੀਂ ਸੰਭਾਲਾਂਗੇ। ਇਹ ਸਾਡੀ ਪ੍ਰਕਿਰਿਆ ਜੀ। ਜਾਗਰੂਕਤਾ ਕਿਆ ਇੱਕ ਤਕਲੀਫ ਹੈ ਸਾਡੀ ਸਾਰੇ ਸਨਾਤਨੀਆਂ ਦੀ, ਕਿਉਂਕਿ ਸਾਡੇ ਕੋਲ ਕੋਈ ਵਿਕਲਪ ਹੈ ਨਹੀਂਗਾ। ਸਾਡੇ ਸਿੱਖ ਸਮਾਜ ਦੇ ਵਿੱਚ ਬੜਾ ਪਿਆਰਾ ਸਿਸਟਮ ਹੈ। ਲੁਧਿਆਣੇ ਵਿੱਚ ਅਸੀਂ ਉਰੇ ਗੁਰਦੁਆਰਾ ਅੰਗੀਠਾ ਸਾਹਿਬ ਬਣਿਆ ਹੋਇਆ, ਉੱਥੇ ਸ਼ਾਇਦ ਇਹੀ ਜੋ ਵੀ ਹੈ ਸੰਭਾਲ ਹੁੰਦੀ ਹੈ ਸਰੂਪਾਂ ਦੀ, ਪਰੰਤੂ ਸਨਾਤਨ 'ਚ ਐਸਾ ਕੋਈ ਵਿਵਸਥਾ ਨਹੀਂ ਸੀ। ਤੇ ਇਸ ਕਾਰਨ ਅਸੀਂ ਜਲ ਪ੍ਰਵਾਹ ਕਰ ਰਹੇ ਸੀ ਸਾਰੀਆਂ ਆਪਣੀਆਂ ਚਿੱਤਰਾਂ ਨੂੰ, ਮੂਰਤੀਆਂ ਨੂੰ, ਜੋ ਵੀ ਹੈ। ਪਰ ਹੁਣ ਪਿਛਲੇ ਕੁਝ ਸਮੇਂ ਤੋਂ ਕਾਰਪੋਰੇਸ਼ਨ ਵੀ ਜਾਗਰੂਕ ਹੋਈ ਹੈ, ਅੱਛੀ ਗੱਲ ਹੈ, ਕਿਉਂਕਿ ਅਸੀਂ ਤੇ ਹਿੰਦੂ ਕਾਨੂੰਨ ਦਾ ਪਾਲਨ ਕਰਨ ਵਾਲੇ ਹਾਂ ਤੇ ਵਾਕਈ ਪ੍ਰਦੂਸ਼ਣ ਤਾਂ ਪਾਣੀ ਦਾ ਅਸੀਂ ਖਰਾਬ ਹੁੰਦਾ ਹੀ ਹੈ, ਔਰ ਸਾਡੇ ਵੈਸੇ ਪਾਣੀ ਬਹੁਤ ਘੱਟ ਹੈ।
ਤਾਂ ਉਸ ਨੂੰ ਵੇਖਦੇ ਵੀ ਅਸੀਂ ਇਹ ਉਪਰਾਲਾ ਸ਼ੁਰੂ ਕੀਤਾ ਹੈ ਵੀ ਅਸੀਂ ਥਾਂ ਥਾਂ ਤੇ ਫਲੈਕਸ ਲਗਾ ਰਹੇ ਹਾਂ, ਲੋਕਾਂ ਨੂੰ ਕਹਿ ਰਹੇ ਹਾਂ ਕਿ ਭਾਈ ਇੱਕ ਧਰਮ ਦਾ ਅਪਮਾਨ ਹੁੰਦਾ, ਚਿੱਤਰ ਫੋਟੋਆਂ ਨਾ ਸਿੱਟੋ, ਸਾਨੂੰ ਤਾਂ ਅਸੀਂ ਸੰਭਾਲਾਂਗੇ। ਤੇ ਅਸੀਂ ਸਾਡੇ ਹੋਰ ਸਾਥੀ ਇਹ ਥਾਂ ਥਾਂ ਤੇ ਜਾ ਕੇ ਮੰਦਰਾਂ ਵਿੱਚੋਂ ਜਾਂ ਕਿਤੇ ਪਿੱਪਲਾਂ ਦੇ ਥੱਲੇ, ਕਈ ਵਾਰ ਬੜਾ ਦੁੱਖ ਲੱਗਦਾ ਹੈ, ਸ਼ਰਮ ਆਉਂਦੀ ਹੈ ਵੀ ਐਸੇ ਸਥਿਤੀ ਦੇ ਵਿੱਚ ਸਾਡੇ ਪੂਜਨੀਆਂ ਦੇ ਰੂਪ ਪਏ ਨੇ। ਤਾਂ ਚਲੋ ਖੈਰ ਅਸੀਂ ਇਕੱਠੇ ਕਰ ਰਹੇ ਹਾਂ, ਸਾਂਭ ਸੰਭਾਲ ਜੋ ਧਰਮਾਂ ਅਨੁਸਾਰ ਅਸੀਂ ਕਰ ਰਹੇ ਹਾਂ।
ਇਸ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਹੋਈ ਸੀਗੀ ਤੇ ਇਸ ਤੋਂ ਬਾਅਦ ਜਿੱਦਾਂ ਤੁਸੀਂ ਆਪਣਾ ਨੰਬਰ ਵੀ ਜਿਹੜਾ ਇਸ ਤੇ ਦਿੱਤਾ ਹੋਇਆਗਾ ਪੂਰਨ ਤੌਰ ਤੇ, ਇੱਕ ਵਾਰ ਆਪਣਾ ਨੰਬਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਤਾਂ ਜੋ ਜਿਨ੍ਹਾਂ ਕੋਲ ਵੀ ਜਿਹੜੀਆਂ ਪਈਆਂ ਨੇ, ਜਦੋਂ ਕੋਈ ਨਵੇਂ ਘਰ ਦੇ ਵਿੱਚ ਜਾਂਦਾ ਹੈ, ਜਿਹੜੀਆਂ ਉਹ ਪੁਰਾਣੀਆਂ ਤਸਵੀਰਾਂ ਹੁੰਦਾ ਆ, ਉਹ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰਦਾ ਜਾਂ ਉਹਨਾਂ ਨੂੰ ਜਲ ਪ੍ਰਵਾਹ ਕਰ ਦਿੰਦਾ ਆ ਜਾਂ ਫਿਰ ਕਿਸੇ ਪਿੱਪਲ ਦੇ ਪੇੜ ਜਾਂ ਕਿਤੇ ਵੀ ਰੱਖ ਦਿੰਦਾ ਆ, ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਇੱਕ ਤਾਂ ਜੀ ਤੁਸੀਂ ਮੈਨੂੰ ਬੜਾ ਅੱਛਾ ਇਹ ਦਿੱਤਾ ਮੈਨੂੰ ਮੌਕਾ ਆਪਣੇ ਚੈਨਲ ਦੇ ਰਾਹੀਂ ਮੈਨੂੰ ਦੱਸਣ ਦਾ ਆਪਣੀ ਗੱਲ, ਧੰਨਵਾਦ ਤੁਹਾਡਾ। ਹੁਣ ਤੁਸੀਂ ਪੁੱਛਿਆ ਤਾਂ ਮੈਂ ਤੁਹਾਡੇ ਦਰਸ਼ਕਾਂ ਨੂੰ ਤੇ ਜਿੰਨੇ ਲੋਕ ਮੈਨੂੰ ਵੇਖ ਰਹੇ ਨੇ ਸਭ ਨੂੰ ਨਿਵੇਦਨ ਕਰਦਾ ਕਿ ਮਿੱਤਰੋ, ਕਿਤੇ ਵੀ ਥਾਂ ਥਾਂ ਤੇ ਹੁਣ ਚਿੱਤਰ ਫੋਟੋਆਂ ਨਾ ਸਿੱਟੋ, ਬੜਾ ਧਰਮ ਦਾ ਅਪਮਾਨ ਹੈ। ਪੁਰਾਣੇ ਗ੍ਰੰਥ ਹੈ, ਪੁਸਤਕਾਂ ਹੈਗੀਆਂ, ਨੰਬਰ ਸਾਡੇ ਥਾਂ ਥਾਂ ਤੇ ਲਿਖੇ ਹੋਏ ਨੇ, ਮੈਂ ਫੇਰ ਬੋਲ ਦੇਣਾ, ਅਠੱਤਰ ਤਿੰਨ ਸੌ ਬਹੱਤਰ ਤੇਰਾਂ ਜ਼ੀਰੋ ਜ਼ੀਰੋ ਸੱਤ। ਰਿਪੀਟ ਕਰਾਂਗਾ, ਅਠੱਤਰ ਤਿੰਨ ਸੌ ਬਹੱਤਰ ਤੇਰਾਂ ਜ਼ੀਰੋ ਜ਼ੀਰੋ ਸੱਤ। ਤੁਸੀਂ ਇਸ ਨੰਬਰ ਤੇ ਫੋਨ ਕਰੋ, ਮੈਂ ਜਾਂ ਮੇਰਾ ਕੋਈ ਵੀ ਸਾਥੀ ਤੁਹਾਡੇ ਕੋਲ ਪਹੁੰਚੇਗਾ, ਸੰਪਰਕ ਕਰੇਗਾ, ਤੁਹਾਨੂੰ ਦੱਸੇਗਾ ਕਿ ਫਲਾਣੇ ਮੰਦਿਰ ਵਿੱਚ ਰੱਖ ਦਿਓ, ਤੇ ਅਸੀਂ ਫੌਰਨ ਤਤਪਰ ਹਾਂ, ਤੁਹਾਡੇ ਵੱਲੋਂ ਸੂਚਨਾ ਸਾਨੂੰ ਮਿਲੇਗੀ, ਅਸੀਂ ਉਹ ਸਮਾਨ ਇਕੱਠਾ ਕਰਾਂਗੇ।
ਪੰਡਿਤ ਜੀ, ਇੱਕ ਗੱਲ ਹੋਰ ਹੈ ਕਿ ਜਦੋਂ ਇਹਨਾਂ ਤਸਵੀਰਾਂ ਨੂੰ ਤੁਸੀਂ ਇਕੱਠੇ ਕਰ ਲੈਂਦੇ ਹੋ, ਜਿਹੜੀਆਂ ਫਟੀਆਂ ਪੁਰਾਣੀਆਂ ਤਸਵੀਰਾਂ ਹੁੰਦੀਆਂ, ਇਹਨਾਂ ਦੀ ਸਾਂਭ ਸੰਭਾਲ ਕਿਸ ਤਰ੍ਹਾਂ ਕਰਦੇ ਹੋ?
ਬੜੀ ਅੱਛੀ ਗੱਲ ਹੈ, ਤੁਸੀਂ ਬੜਾ ਅੱਛਾ ਇਸ ਬਾਰੇ ਵੀ ਜਾਗਰੂਕਤਾ ਸਾਨੂੰ ਹੋਣੀ ਬਹੁਤ ਜ਼ਰੂਰੀ ਹੈ। ਹਾਲੇ ਦੇਖੋ, ਮੈਂ ਖੁਦ ਤਾਂ ਹਾਲੇ ਇਸ ਬਾਰੇ ਕੁਛ ਸਾਂਭ ਸੰਭਾਲ ਯਾਨੀ ਡਿਸਪੋਜ਼ ਨਹੀਂ ਕੀਤਾ, ਪਰੰਤੂ ਹਾਲੇ ਮੈਂ ਆਪਣੇ ਘਰ ਹੀ ਖੂਬ ਸਾਰੇ ਗੱਠੜ ਢੇਰ ਥੈਲੇ ਇਕੱਠੇ ਕਰਦਾ ਪਿਆ, ਬੋਰੇ ਭਰ ਕੇ। ਪਰੰਤੂ ਜਦੋਂ ਮੈਂ ਸੇਵਾ ਕੀਤੀ ਤਾਂ ਮੈਂ ਆਪਣੇ ਸਾਰੇ ਸੰਤ ਸਮਾਜ, ਜਿਹੜੇ ਸਾਰੇ ਵਿਦਵਾਨ ਬ੍ਰਾਹਮਣ ਪੰਡਿਤ ਲੋਕ ਨੇ, ਧਰਮਾਚਾਰਿਆ, ਮੈਂ ਉਹਨਾਂ ਨੂੰ ਪੁੱਛਿਆ, ਮੈਨੂੰ ਕਈ ਸੁਝਾਅ ਆਏ ਨੇ, ਜਿਹਦੇ ਵਿੱਚੋਂ ਮੈਨੂੰ ਇੱਕ ਸੁਝਾਅ ਆਇਆ ਕਿ ਤੁਸੀਂ ਇਸ ਨੂੰ ਪਵਿੱਤਰ ਹਵਨ ਕੁੰਡ ਬਣਾਓ, ਸਮਿਧਾ ਜੋ ਆਪਣਾ ਪ੍ਰਕਿਰਿਆ ਹਵਨ ਦੀ, ਹਵਨ ਕਰਦੇ ਵੇ ਪੰਡਿਤ ਨੂੰ ਬੁਲਾ ਕੇ ਉਹ ਕਰੋ, ਯਾਨੀ ਹਵਨ ਕਰਦੇ ਵੇ ਅਗਨੀ ਭੇਟ ਆਪਾਂ ਕਰ ਸਕਦੇ ਹਾਂ। ਮੈਨੂੰ ਸੁਝਾਅ ਇੱਕ ਆਇਆ। ਫਿਰ ਦੂਸਰਾ ਇੱਕ ਹੋਰ ਸੁਝਾਅ ਆਇਆ ਮਹਾਂਪੁਰਸ਼ਾਂ ਵੱਲੋਂ ਵੀ ਤੁਸੀਂ ਇਸ ਨੂੰ ਗੰਗਾ ਜਲ ਦੇ ਵਿੱਚ ਤੁਸੀਂ ਜਿਹੜੇ ਚਿੱਤਰ ਪੁਸਤਕਾਂ ਖੰਡਿਤ ਹੈ, ਮੂਰਤੀਆਂ, ਇਹਨਾਂ ਨੂੰ ਡੁਬੋ ਦਿਓ।
ਤੇ ਦਸ ਦਿਨਾਂ ਬਾਅਦ ਇਹ ਗਲ ਜਾਣਗੀਆਂ, ਪਾਣੀ 'ਚ ਘੁਲ ਜਾਣਗੀਆਂ। ਉਸ ਤੋਂ ਬਾਅਦ ਜਿਹੜਾ ਉਹ ਜਲ ਹੈ ਜਾਂ ਜਿਹੜੀ ਪਵਿੱਤਰ ਜਿਹੜੀ ਉਹ ਫਿਰ ਪਿੱਛੇ ਲੁਕਦੀ ਹੈ, ਬਚਦੀ ਹੈ, ਉਹ ਤੁਸੀਂ ਕਿਤੇ ਖੇਤਾਂ ਕਿਆਰਿਆਂ 'ਚ ਪਾ ਦੋਗੇ ਤਾਂ ਤਾਂ ਵੀ ਇਹਦਾ ਕੋਈ ਹਰਜ ਨਹੀਂ ਹੈ। ਪਰ ਫਿਰ ਵੀ ਮੈਂ ਹਾਲੇ ਹੋਮਵਰਕ ਕਰ ਰਿਹਾ, ਹੋਰ ਹੋਰ ਵਿਦਵਾਨਾਂ ਕੋਲ ਮੈਂ ਸੋਚਦਾ ਜਾਵਾਂਗਾ, ਉਹ ਜੋ ਮੈਨੂੰ ਧਰਮ ਦੇ ਆਦੇਸ਼ ਹੋਣਗੇ ਉਹਦੇ ਅਨੁਸਾਰ ਇਹਨਾਂ ਦਾ ਕਰਾਂਗਾ।
ਕਿੰਨਾ ਸਮਾਂ ਹੋ ਗਿਆ ਇਸ ਚੀਜ਼ ਨੂੰ ਕਰਦੇ ਹੋਏ? ਹਰ ਮੰਦਿਰ ਦੇ ਵਿੱਚ ਜਿਹੜਾ ਇਹ ਤੁਹਾਡਾ ਪੋਸਟਰ ਲੱਗਿਆ ਹੋਇਆ, ਕਿੰਨਾ ਸਮਾਂ ਹੋ ਗਿਆ ਇਸ ਚੀਜ਼ ਨੂੰ?
ਦੇਖੋ ਜੀ, ਸਮਾਂ ਇਸ ਸੇਵਾ ਨੂੰ ਤਾਂ ਮੈਨੂੰ ਕਈ ਸਾਲ ਹੋ ਗਏ, ਲਗਭਗ ਮੈਂ ਕਹਾਂਗਾ ਤਾਂ ਛੇ ਛੇ ਸਾਲ ਹੋ ਗਏ। ਬੜੇ ਛੋਟੇ ਸਤਰ ਤੇ ਜਿੱਥੋਂ ਜਾਣਾ ਉੱਥੋਂ ਹੁਣ ਚੱਕ ਲੈਣੀਆਂ ਫੋਟੋਆਂ। ਉਦੋਂ ਮੈਂ ਜਲ ਪ੍ਰਵਾਹ ਕਰਦਾ ਸੀਗਾ, ਪਰ ਫਿਰ ਜਿਉਂ ਜਿਉਂ ਸਮਾਂ ਬੀਤਦਾ ਗਿਆ, ਉਮਰ ਮੇਰੀ ਵੱਧਦੀ ਗਈ, ਤਕਲੀਫ ਵੱਧਦੀ ਗਈ, ਤਾਂ ਫਿਰ ਮੈਨੂੰ ਬੜੀ ਸ਼ਰਮ ਆਈ। ਹੁਣ ਮੈਂ ਬਕਾਇਦਾ ਅਸੀਂ ਇੱਕ ਆਪਣੀ ਸੰਸਥਾ ਬਣਾ ਲਈ ਹੈ, ਦੇਵ ਸਰਿਤ ਫਾਊਂਡੇਸ਼ਨ। ਅਸੀਂ ਉਹਦੇ ਅੰਤਰਗਤ ਇਹ ਸਾਰਾ ਕੰਮ ਕਰ ਰਹੇ ਹਾਂ ਔਰ ਉਹਦੇ ਅੰਡਰ ਹੀ ਸਾਡੇ, ਅੰਡਰ ਨਹੀਂ, ਉਹਦੇ ਨਾਲ ਜੁੜੇ ਹੋਏ ਸਾਡੇ ਕੋਲ ਸੇਵਾਦਾਰ ਨੇ। ਮੇਰੇ ਕੋਲ ਖੜਿਆ ਮੇਰੇ ਆਪਣੇ ਭਾਈ ਸਾਹਿਬ ਗੁਰੂਵਰ ਸਾਹਿਬ ਜੀ, ਤੇ ਇਹਨਾਂ ਦਾ ਵੀ ਬੜਾ ਸਹਿਯੋਗ ਰਹਿੰਦਾ ਹੈ। ਤੋ ਅਸੀਂ ਕੁੱਲ ਮਿਲਾ ਕੇ ਅਸੀਂ ਸਾਰੇ ਮਿਲ ਜੁਲ ਕੇ ਇਹ ਸੇਵਾ ਕਾਰਜ ਕਰ ਰਹੇ ਹਾਂ ਔਰ ਮਾਲਿਕ ਵਾਹਿਗੁਰੂ ਜੀ ਕਰਨਗੇ, ਅਸੀਂ ਜ਼ਰੂਰ ਸਫਲ ਹੋਵਾਂਗੇ। ਔਰ ਜਿਹੜਾ ਇਹ ਅਸੀਂ ਪੰਜਾਬ 'ਚ ਅਸੀਂ ਉਪਰਾਲਾ ਸ਼ੁਰੂ ਕੀਤਾ, ਮੈਂ ਇਸੀ ਕਾਮਨਾ ਕਰਾਂਗਾ ਕਿ ਸਾਰੇ ਦੇਸ਼, ਤੁਸੀਂ ਦੇਖੋ ਇੱਕ ਚੀਜ਼, ਲੁਧਿਆਣੇ ਦੇ ਵਿੱਚ ਮੈਂ ਰਹਿੰਦਾ, ਮੈਂ ਚੰਡੀਗੜ੍ਹ ਗਿਆ, ਮੈਂ ਦਿੱਲੀ ਗਿਆ, ਮੈਂ ਗਾਜ਼ੀਆਬਾਦ ਗਿਆ, ਯਾਨੀ ਮੈਂ ਜਿੱਥੇ ਵੀ ਜਾਂਦਾ ਉੱਥੇ ਮੈਨੂੰ ਇਹ ਮੰਦਭਾਗੇ ਦ੍ਰਿਸ਼ ਦੇਖਣ ਨੂੰ ਮਿਲਦੇ ਨੇ। ਤੋ ਮੈਂ ਇਹੀ ਕਾਮਨਾ ਕਰਾਂਗਾ, ਮੇਰੇ ਮਾਲਕ ਦੇ ਅੱਗੇ ਪ੍ਰਾਰਥਨਾ ਹੈ ਕਿ ਬਹੁਤ ਜਲਦੀ ਅਸੀਂ ਹੁਣ ਹਿੰਦੂ ਸੰਭਲਾਂਗੇ, ਸਨਾਤਨੀ ਆਪਣੇ ਦੇਵੀ ਦੇਵਤਿਆਂ ਦਾ ਅਪਮਾਨ ਹੁਣ ਹੋਣ ਤੋਂ ਅਸੀਂ ਰੋਕਾਂਗੇ।
ਆਪਣੇ ਧਰਮ ਨੂੰ ਲੈ ਕੇ ਤੇ ਇਹਨਾਂ ਮੂਰਤੀਆਂ ਦੀ ਇੱਕ ਕਹਿ ਸਕਦੇ ਹਾਂ ਆਪਾਂ ਸੇਵਾ ਨੂੰ ਲੈ ਕੇ, ਇੱਜ਼ਤ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਭਾਈਚਾਰੇ ਨੂੰ?
ਦੇਖੋ ਜੀ, ਮੂਰਤੀਆਂ ਸੇਵਾ ਇਹਦੇ ਵਿੱਚ ਮੇਰੇ ਵੱਲੋਂ ਕੋਈ ਮੈਸੇਜ ਨਹੀਂ ਹੋ ਸਕਦਾ, ਕਿਉਂਕਿ ਇਹ ਸਾਡੇ ਧਰਮ ਦਾ ਵਿਧਾਨ ਹੈ। ਸਾਨੂੰ ਆਪਣੇ ਸਰੂਪ ਇਸ਼ਟ ਆਰਾਧਨਾ, ਸਾਨੂੰ ਪੂਜਾ ਅਰਚਨਾ ਜੋ ਸਾਡੇ ਧਰਮਾਂ ਅਨੁਸਾਰ ਕਰਨੀ ਚਾਹੀਦੀ ਹੈ। ਪਰੰਤੂ ਇਹਦੇ ਵਿੱਚ ਇੱਕ ਬਹੁਤ ਜ਼ਰੂਰੀ ਹੈ ਕਿ ਕੀ ਅਸੀਂ ਆਪਣੀ ਮੂਰਤੀਆਂ ਖੰਡਿਤ ਹੋ ਜਾਣ ਤੋਂ ਬਾਅਦ ਮਕਾਨ ਵੱਡਾ ਲੈ ਲਿਆ, ਸ਼ਿਫਟ ਕਰ ਲਿਆ, ਕਿਸੇ ਹੋਰ ਸ਼ਹਿਰ ਚਲੇ ਗਏ, ਉਸ ਤੋਂ ਬਾਅਦ ਕੀ ਅਸੀਂ ਜਿਨ੍ਹਾਂ ਦੀ ਪੂਜਾ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਕੂੜੇ 'ਚ ਸਿੱਟ ਦਾਂਗੇ, ਅਸੀਂ ਕਿਤੇ ਉਹਨਾਂ ਨੂੰ ਪਿੱਪਲ ਥੱਲੇ ਰੱਖ ਦਾਂਗੇ, ਅਸੀਂ ਕਿਤੇ ਉਹਦੀ ਬੇਕਦਰੀ ਕਰ ਦਾਂਗੇ? ਬਸ ਆਹ ਚਿੰਤਾ ਦੀ ਗੱਲ ਹੈ। ਇਹਦੇ ਵਾਸਤੇ ਤਾਂ ਇੱਕ ਮੈਂ ਸੰਦੇਸ਼ਾ ਦੇਣਾ ਚਾਹੂੰਗਾ ਤੁਹਾਡੇ ਸਰੋਤਿਆਂ ਨੂੰ, ਦਰਸ਼ਕਾਂ ਨੂੰ ਕਿ ਮਿੱਤਰੋ, ਮੇਰੇ ਆਪਣੇ, ਹੁਣ ਇੰਜ ਨਾ ਕਰੋ, ਬਹੁਤ ਹੋ ਗਿਆ। ਆਪਾਂ ਚਲੋ ਗਲਤੀਆਂ ਕੀਤੀਆਂ, ਪਰ ਹੁਣ ਆਪਾਂ ਸੰਭਲੀਏ, ਸੰਭਾਲੀਏ, ਸਾਨੂੰ ਦੋ, ਅਸੀਂ ਸੰਭਾਲਾਂਗੇ।